ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਐਕਟਰੈਸ Sargun Mehta ਤੇ ਟੀਵੀ ਜਗਤ ਦੇ ਫੇਮਸ ਐਕਟਰ Ravi Dubey ਦੇ ਬਾਰੇ, ਜੋ ਕਿ ਵੈਸੇ ਤਾਂ ਹਸਬੈਂਡ ਵਾਈਫ ਹੈ ਤੇ ਉੱਥੇ ਜੇਕਰ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਕੈਮਿਸਟਰੀ ਜੋ ਆ, ਜਦੋਂ ਅਸੀਂ ਇਹਨਾਂ ਨੂੰ ਵੱਡੇ ਪਰਦੇ ਤੇ ਵੇਖਦੇ ਆ ਤਾਂ ਉਹ ਵੀ ਇੱਕ ਬਹੁਤ ਵਧੀਆ ਲੱਗਦੀ ਹੈ, ਅਲੱਗ ਲੱਗਦੀ ਹੈ। ਹਰ ਕਿਸੇ ਨੂੰ ਇਹਨਾਂ ਦੀ ਕੈਮਿਸਟਰੀ ਜੋ ਆ ਪਸੰਦ ਆਉਂਦੀ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਇਹਨਾਂ ਦਾ ਇੱਕ ਲੇਟੈਸਟ ਟਰੈਕ ਰਿਲੀਜ਼ ਹੋਇਆ Fanaa Karr De, ਜਿਸ ਨੂੰ ਸੋਸ਼ਲ ਮੀਡੀਆ ਤੇ ਖੂਬ ਪਸੰਦ ਕੀਤਾ ਜਾ ਰਿਹਾ। ਇਸ ਦੇ ਵਿੱਚ Sargun Mehta, Ravi Dubey ਦੀ ਜ਼ਬਰਦਸਤ ਕੈਮਿਸਟਰੀ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਪਹਿਲਾਂ ਵੀ ਵੈਸੇ ਕਾਫੀ ਪ੍ਰੋਜੈਕਟਸ ਦੇ ਵਿੱਚ ਇਕੱਠੇ ਨਜ਼ਰ ਆ ਚੁੱਕੇ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਦਾ ਇੱਕ Song release ਹੋਇਆ ਸੀ ਹਾਣੀਆਂ ਵੇ, ਜੋ ਕਿ ਅੱਜ ਤੋਂ ਕਰੀਬ 1 ਸਾਲ ਪਹਿਲਾਂ ਰਿਲੀਜ਼ ਹੋਇਆ ਸੀਗਾ ਤੇ ਇਸ ਗੀਤ ਨੂੰ ਵੀ ਬਹੁਤ ਪਸੰਦ ਕੀਤਾ ਗਿਆ ਸੀ, ਬਹੁਤ ਪਿਆਰ ਇਸ ਗੀਤ ਨੂੰ ਮਿਲਿਆ ਸੀਗਾ। ਤੇ ਇਸ ਗੀਤ ਦੀ ਜੇਕਰ ਗੱਲ ਕਰੀਏ ਤਾਂ 307 ਮਿਲੀਅਨ ਵਿਊਜ਼ ਇਸ ਗੀਤ ਨੂੰ ਆ ਚੁੱਕੇ ਸੀ ਵੇ ਹਾਣੀਆਂ ਤੇ। ਹੁਣ Fanaa Karr De ਜੋ ਆ ਟਰੈਕ ਰਿਲੀਜ਼ ਹੋਇਆ, ਜਿਸ ਦੇ ਵਿੱਚ ਰਵੀ ਔਰ Sargun Mehta ਦੀ ਕੈਮਿਸਟਰੀ ਦੇਖ ਕੇ ਹਰ ਕਿਸੇ ਨੂੰ ਬਹੁਤ ਵਧੀਆ ਲੱਗ ਰਿਹਾ, ਹਰ ਕੋਈ ਐਂਟਰਟੇਨ ਹੋ ਰਿਹਾ ਤੇ ਗੀਤ ਜੋ ਆ ਸੋਸ਼ਲ ਮੀਡੀਆ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਦੋਵੇਂ ਸਿਤਾਰੇ ਯਾਨੀ ਕਿ ਇਹ ਕਪਲ ਜੋ ਹੈ ਇੱਕ ਦੂਸਰੇ ਦੇ ਨਾਲ ਕਾਫੀ ਰੋਮਾਂਟਿਕ ਅੰਦਾਜ਼ ਦੇ ਵਿੱਚ ਨਜ਼ਰ ਆ ਰਿਹਾ, ਜਿਸ ਨੇ ਦਰਸ਼ਕਾਂ ਦਾ ਦਿਲ ਲੁੱਟ ਲਿਆ। ਗੀਤ ਦੇ ਰਿਲੀਜ਼ ਹੋਣ ਤੋਂ ਕੁਝ ਦਿਨ ਪਹਿਲਾਂ ਹੀ Sargun Mehta ਨੇ ਆਪਣੀ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਦੇ ਹੋਏ ਆਪਣੇ ਫੈਨਸ ਨੂੰ 7 ਨਵੰਬਰ ਦੀ ਤਰੀਕ ਸੇਵ ਕਰਨ ਲਈ ਕਿਹਾ ਸੀ। ਇਸ ਪੋਸਟ ਤੋਂ ਬਾਅਦ ਹੀ ਚਾਹਣ ਵਾਲੇ ਲਈ ਇਸ ਐਲਾਨ ਮਗਰੋਂ ਕਾਫੀ ਜ਼ਿਆਦਾ ਉਹਨਾਂ ਦੇ ਫੈਨਸ ਜੋ ਸੀ ਐਕਸਾਈਟਿਡ ਨਜ਼ਰ ਆ ਰਹੇ ਸੀਗੇ ਕਿ ਹੁਣ ਆਖਿਰਕਾਰ 7 ਨਵੰਬਰ ਆ ਚੁੱਕੀ ਹੈ ਤੇ ਉਹਨਾਂ ਦਾ ਗੀਤ ਜੋ ਆ ਰਿਲੀਜ਼ ਹੋ ਚੁੱਕਿਆ। ਇਸ ਗੀਤ ਦੇ ਆਉਣ ਤੋਂ ਬਾਅਦ ਹੀ ਲੋਕ ਇਸ ਦੇ ਮਿਊਜ਼ਿਕ, ਲਿਰਿਕਸ ਤੇ ਵਿਜ਼ੂਅਲਸ ਨੂੰ ਕਾਫੀ ਜ਼ਿਆਦਾ ਪਸੰਦ ਕਰ ਰਹੇ ਆ। Fanaa Karr De ਇੱਕ ਰੋਮਾਂਟਿਕ ਸਟੋਰੀ ਹੈ, ਜਿਸ ਦੇ ਵਿੱਚ ਸਰਗੁਣ ਤੇ ਰਵੀ ਦੀ ਜ਼ਬਰਦਸਤ ਕੈਮਿਸਟਰੀ ਇੱਕ ਮੇਨ ਅਟਰੈਕਸ਼ਨ ਦਾ ਪੁਆਇੰਟ ਹੈ। ਦੋਵੇਂ ਪਹਿਲਾਂ ਵੀ ਬਹੁਤ ਸਾਰੇ ਪ੍ਰੋਜੈਕਟਸ ਦੇ ਵਿੱਚ ਨਜ਼ਰ ਆ ਚੁੱਕੇ ਨੇ ਤੇ ਹਰ ਵਾਰ ਵੀ ਜੋ ਆ ਕਮਾਲ ਦੇ ਲੱਗਦੇ ਤੇ ਇਸ ਵਾਰ ਵੀ ਉਹਨਾਂ ਦੀ ਜੋੜੀ ਜੋ ਆ ਚਾਹਣ ਵਾਲੇ ਦਾ ਦਿਲ ਮੋਹ ਚੁੱਕੀ ਹੈ। ਦੱਸ ਦਈਏ ਗੀਤ ਨੂੰ YouTube ਦੇ ਉੱਤੇ ਜਾਰੀ ਕੀਤਾ ਗਿਆ, ਕੁਝ ਹੀ ਘੰਟਿਆਂ ਦੇ ਵਿੱਚ ਬਹੁਤ ਸਾਰੇ ਵਿਊਜ਼ ਵੀ ਆ ਚੁੱਕੇ ਨੇ, ਲੋਕ ਉਹਨਾਂ ਦੀ ਕੈਮਿਸਟਰੀ ਨੂੰ ਪਸੰਦ ਵੀ ਕਰ ਰਹੇ। ਤੇ ਜੇਕਰ ਤੁਸੀਂ ਇਹ ਗੀਤ ਸੁਣ ਚੁੱਕੇ ਹੋ ਤਾਂ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਇਹ ਗੀਤ ਕਿਵੇਂ ਦਾ ਲੱਗਾ। ਜੇਕਰ ਨਹੀਂ ਦੇਖਿਆ ਤਾਂ ਜ਼ਰੂਰ ਜਾ ਕੇ ਦੇਖੋ ਤੇ ਫਿਰ ਕਮੈਂਟ ਕਰਕੇ ਦੱਸਿਓ ਵੀ Ravi Dubey ਔਰ Sargun Mehta ਦੀ ਕੈਮਿਸਟਰੀ ਤੁਹਾਨੂੰ ਕਿਵੇਂ ਦੀ ਲੱਗੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਐਕਟਰੈਸ Sargun Mehta ਤੇ ਟੀਵੀ ਜਗਤ ਦੇ ਫੇਮਸ ਐਕਟਰ Ravi Dubey ਦੇ ਬਾਰੇ, ਜੋ ਕਿ ਵੈਸੇ ਤਾਂ ਹਸਬੈਂਡ ਵਾਈਫ ਹੈ ਤੇ ਉੱਥੇ ਜੇਕਰ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਕੈਮਿਸਟਰੀ ਜੋ ਆ, ਜਦੋਂ ਅਸੀਂ ਇਹਨਾਂ ਨੂੰ ਵੱਡੇ ਪਰਦੇ ਤੇ ਵੇਖਦੇ ਆ ਤਾਂ ਉਹ ਵੀ ਇੱਕ ਬਹੁਤ ਵਧੀਆ ਲੱਗਦੀ ਹੈ, ਅਲੱਗ ਲੱਗਦੀ ਹੈ। ਹਰ ਕਿਸੇ ਨੂੰ ਇਹਨਾਂ ਦੀ ਕੈਮਿਸਟਰੀ ਜੋ ਆ ਪਸੰਦ ਆਉਂਦੀ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਇਹਨਾਂ ਦਾ ਇੱਕ ਲੇਟੈਸਟ ਟਰੈਕ ਰਿਲੀਜ਼ ਹੋਇਆ Fanaa Karr De, ਜਿਸ ਨੂੰ ਸੋਸ਼ਲ ਮੀਡੀਆ ਤੇ ਖੂਬ ਪਸੰਦ ਕੀਤਾ ਜਾ ਰਿਹਾ। ਇਸ ਦੇ ਵਿੱਚ Sargun Mehta Ravi Dubey ਦੀ ਜ਼ਬਰਦਸਤ ਕੈਮਿਸਟਰੀ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਪਹਿਲਾਂ ਵੀ ਵੈਸੇ ਕਾਫੀ ਪ੍ਰੋਜੈਕਟਸ ਦੇ ਵਿੱਚ ਇਕੱਠੇ ਨਜ਼ਰ ਆ ਚੁੱਕੇ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਦਾ ਇੱਕ Song release ਹੋਇਆ ਸੀ ਹਾਣੀਆਂ ਵੇ, ਜੋ ਕਿ ਅੱਜ ਤੋਂ ਕਰੀਬ 1 ਸਾਲ ਪਹਿਲਾਂ ਰਿਲੀਜ਼ ਹੋਇਆ ਸੀਗਾ ਤੇ ਇਸ ਗੀਤ ਨੂੰ ਵੀ ਬਹੁਤ ਪਸੰਦ ਕੀਤਾ ਗਿਆ ਸੀ, ਬਹੁਤ ਪਿਆਰ ਇਸ ਗੀਤ ਨੂੰ ਮਿਲਿਆ ਸੀਗਾ। ਤੇ ਇਸ ਗੀਤ ਦੀ ਜੇਕਰ ਗੱਲ ਕਰੀਏ ਤਾਂ 307 ਮਿਲੀਅਨ ਵਿਊਜ਼ ਇਸ ਗੀਤ ਨੂੰ ਆ ਚੁੱਕੇ ਸੀ ਵੇ ਹਾਣੀਆਂ। ਤੇ ਹੁਣ ਫਨਾ ਕਰਦੇ ਜੋ ਆ ਟਰੈਕ ਰਿਲੀਜ਼ ਹੋਇਆ, ਜਿਸ ਦੇ ਵਿੱਚ ਰਵੀ ਔਰ Sargun Mehta ਦੀ ਕੈਮਿਸਟਰੀ ਦੇਖ ਕੇ ਹਰ ਕਿਸੇ ਨੂੰ ਬਹੁਤ ਵਧੀਆ ਲੱਗ ਰਿਹਾ, ਹਰ ਕੋਈ ਐਂਟਰਟੇਨ ਹੋ ਰਿਹਾ ਤੇ ਗੀਤ ਜੋ ਆ ਸੋਸ਼ਲ ਮੀਡੀਆ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਦੋਵੇਂ ਸਿਤਾਰੇ ਯਾਨੀ ਕਿ ਇਹ ਕਪਲ ਜੋ ਹੈ ਇੱਕ ਦੂਸਰੇ ਦੇ ਨਾਲ ਕਾਫੀ ਰੋਮਾਂਟਿਕ ਅੰਦਾਜ਼ ਦੇ ਵਿੱਚ ਨਜ਼ਰ ਆ ਰਿਹਾ, ਜਿਸ ਨੇ ਦਰਸ਼ਕਾਂ ਦਾ ਦਿਲ ਲੁੱਟ ਲਿਆ। ਗੀਤ ਦੇ ਰਿਲੀਜ਼ ਹੋਣ ਤੋਂ ਕੁਝ ਦਿਨ ਪਹਿਲਾਂ ਹੀ Sargun Mehta ਨੇ ਆਪਣੀ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਦੇ ਹੋਏ ਆਪਣੇ ਫੈਨਸ ਨੂੰ 7 ਨਵੰਬਰ ਦੀ ਤਰੀਕ ਸੇਵ ਕਰਨ ਲਈ ਕਿਹਾ ਸੀ। ਇਸ ਪੋਸਟ ਤੋਂ ਬਾਅਦ ਹੀ ਚਾਹਣ ਵਾਲੇ ਲਈ ਇਸ ਐਲਾਨ ਮਗਰੋਂ ਕਾਫੀ ਜ਼ਿਆਦਾ ਉਹਨਾਂ ਦੇ ਫੈਨਸ ਜੋ ਸੀ ਐਕਸਾਈਟਿਡ ਨਜ਼ਰ ਆ ਰਹੇ ਸੀਗੇ ਕਿ ਹੁਣ ਆਖਿਰਕਾਰ 7 ਨਵੰਬਰ ਆ ਚੁੱਕੀ ਹੈ ਤੇ ਉਹਨਾਂ ਦਾ ਗੀਤ ਜੋ ਆ ਰਿਲੀਜ਼ ਹੋ ਚੁੱਕਿਆ। ਇਸ ਗੀਤ ਦੇ ਆਉਣ ਤੋਂ ਬਾਅਦ ਹੀ ਲੋਕ ਇਸ ਦੇ ਮਿਊਜ਼ਿਕ, ਲਿਰਿਕਸ ਤੇ ਵਿਜ਼ੂਅਲਸ ਨੂੰ ਕਾਫੀ ਜ਼ਿਆਦਾ ਪਸੰਦ ਕਰ ਰਹੇ ਆ। ਫਨਾ ਕਰਦੇ ਇੱਕ ਰੋਮਾਂਟਿਕ ਸਟੋਰੀ ਹੈ, ਜਿਸ ਦੇ ਵਿੱਚ ਸਰਗੁਣ ਤੇ ਰਵੀ ਦੀ ਜ਼ਬਰਦਸਤ ਕੈਮਿਸਟਰੀ ਇੱਕ ਮੇਨ ਅਟਰੈਕਸ਼ਨ ਦਾ ਪੁਆਇੰਟ ਹੈ। ਦੋਵੇਂ ਪਹਿਲਾਂ ਵੀ ਬਹੁਤ ਸਾਰੇ ਪ੍ਰੋਜੈਕਟਸ ਦੇ ਵਿੱਚ ਨਜ਼ਰ ਆ ਚੁੱਕੇ ਨੇ ਤੇ ਹਰ ਵਾਰ ਵੀ ਜੋ ਆ ਕਮਾਲ ਦੇ ਲੱਗਦੇ ਤੇ ਇਸ ਵਾਰ ਵੀ ਉਹਨਾਂ ਦੀ ਜੋੜੀ ਜੋ ਆ ਚਾਹਣ ਵਾਲੇ ਦਾ ਦਿਲ ਮੋਹ ਚੁੱਕੀ ਹੈ। ਦੱਸ ਦਈਏ ਗੀਤ ਨੂੰ YouTube ਦੇ ਉੱਤੇ ਜਾਰੀ ਕੀਤਾ ਗਿਆ, ਕੁਝ ਹੀ ਘੰਟਿਆਂ ਦੇ ਵਿੱਚ ਬਹੁਤ ਸਾਰੇ ਵਿਊਜ਼ ਵੀ ਆ ਚੁੱਕੇ ਨੇ। ਲੋਕ ਉਹਨਾਂ ਦੀ ਕੈਮਿਸਟਰੀ ਨੂੰ ਪਸੰਦ ਵੀ ਕਰ ਰਹੇ। ਤੇ ਜੇਕਰ ਤੁਸੀਂ ਇਹ ਗੀਤ ਸੁਣ ਚੁੱਕੇ ਹੋ ਤਾਂ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਇਹ ਗੀਤ ਕਿਵੇਂ ਦਾ ਲੱਗਾ। ਜੇਕਰ ਨਹੀਂ ਦੇਖਿਆ ਤਾਂ ਜ਼ਰੂਰ ਜਾ ਕੇ ਦੇਖੋ ਤੇ ਫਿਰ ਕਮੈਂਟ ਕਰਕੇ ਦੱਸਿਓ ਵੀ Ravi Dubey ਔਰ Sargun Mehta ਦੀ ਕੈਮਿਸਟਰੀ ਤੁਹਾਨੂੰ ਕਿਵੇਂ ਦੀ ਲੱਗੀ ਹੈ।